ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਈਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਜੋ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਆਪਣੇ ਸਵਾਸਾਂ ਦੀ ਪੂੰਜੀ ਦੇ ਕੁਝ ਕੁ ਜਿਹੜੇ ਸਵਾਸ ਨੇ ਉਹ ਸਤਿਗੁਰਾਂ ਦੇ ਲੇਖੇ ਲਾ ਕੇ ਜੋ ਜੀਵਨ ਨੂੰ ਸਫਲਾ ਕਰਨ ਦਾ ਜੋ ਯਤਨ ਕਰ ਰਹੇ ਹਾਂ। ਆਓ ਪਿਆਰ ਵਾਲਿਓ, ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ। ਆਪਣੇ ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਬੜੇ ਹੀ ਪਿਆਰ ਦੇ ਨਾਲ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਰੋਜ਼ ਜਦੋਂ ਆਪਾਂ ਸਤਿਗੁਰਾਂ ਦੇ ਦਰ ਤੇ ਅਰਦਾਸ ਕਰਦੇ ਹਾਂ ਤੇ ਕੁਝ ਦਾਨ ਸਤਿਗੁਰਾਂ ਦੇ ਕੋਲੋਂ ਮੰਗਨੇ ਆ, ਜਿਨ੍ਹਾਂ ਦੇ ਉੱਪਰ ਆਪਣੀ ਜੋ ਗੁਰਮਤਿ ਵਿਚਾਰ ਚੱਲ ਰਹੀ ਹੈ। ਤੇ ਸਿੱਖ ਅਰਦਾਸ ਕਰਦਾ ਹੋਇਆ ਅਰਦਾਸ ਕੀਤੀ, ਸੱਚੇ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ ਬਖਸ਼, ਕੇਸ ਦਾਨ ਬਖਸ਼, ਰਹਿਤ ਦਾਨ ਬਖਸ਼, ਵਿਵੇਕ ਦੀ ਦਾਤ ਬਖਸ਼ ਦੇ, ਵਿਸਾਹ ਦੀ ਦਾਤ ਬਖਸ਼। ਤੇ ਅੱਜ ਜੋ ਦਾਨ ਆਪਾਂ ਮੰਗ ਰਹੇ ਹਾਂ ਉਹ ਹੈ ਭਰੋਸਾ ਦਾਨ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਵਿਸਾਹ ਦਾਨ ਤੇ ਭਰੋਸਾ ਦਾਨ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਉੱਨੀ ਤੇ ਇੱਕੀ ਦਾ ਫਰਕ ਹੈ। ਪਰ ਮਨੁੱਖ ਦਾ ਪਰਮਾਤਮਾ ਦੇ ਉੱਤੇ ਯਕੀਨ ਬੱਝ ਜਾਵੇ ਤੇ ਜਿਹੜੀ ਚੀਜ਼ ਆਪਾਂ ਵਾਰ-ਵਾਰ ਦੁਹਰਾਈ ਜਾਈਏ, ਵਾਰ-ਵਾਰ ਚੇਤੇ ਕਰੀ ਜਾਈਏ, ਉਹ ਚੀਜ਼ ਪੱਕੀ ਸਾਡੇ ਮਾਈਂਡ ਦੇ ਵਿੱਚ ਬਹਿ ਜਾਂਦੀ ਹੈ, ਉਹ ਕਦੇ ਵੀ ਭੁੱਲਦੀ ਨਹੀਂ ਹੈ। ਤੇ ਇਸੇ ਕਰਕੇ ਸਤਿਗੁਰਾਂ ਨੇ ਆਖਿਆ ਵੀ ਜੇ ਤੇਰਾ ਹਜੇ ਯਕੀਨ ਨਹੀਂ ਬੱਝਾ ਤੇ ਆਪਣਾ ਜਿਹੜਾ ਭਰੋਸਾ ਹੈ ਗੁਰੂ ਦੇ ਕੋਲੋਂ ਮੰਗ ਕੇ, ਮਾਲਕਾ ਮੇਰਾ ਜਿਹੜਾ ਭਰੋਸਾ ਤੇਰੇ ਉੱਤੇ ਬੱਝ ਜਾਵੇ। ਤੇ ਭਰੋਸੇ ਦੇ ਅਰਥ ਵੀ ਆਪਾਂ ਯਕੀਨ ਕਰਾਂਗੇ, ਵਿਸ਼ਵਾਸ ਕਰਾਂਗੇ। ਤੇ ਜਦੋਂ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਦੇ ਆ ਨਾ, ਅਨੇਕਾਂ ਹਵਾਲੇ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਭਰੋਸੇ ਦੇ ਉੱਪਰ ਮਿਲਦੇ ਨੇ। ਆਪਾਂ ਕਲਗੀਧਰ ਪਾਤਸ਼ਾਹ ਦੀ ਹੁਣ ਬਾਣੀ ਨੂੰ ਪੜ੍ਹ ਕੇ ਹਟੇ ਆ ਤੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ ਵੀ ਦੁਨੀਆ ਦੇ ਜਿਹੜੇ ਲੋਕ ਨੇ ਨਾ, ਇਹ ਵੱਖ-ਵੱਖ ਚੀਜ਼ਾਂ ਦੇ ਉੱਤੇ ਭਰੋਸਾ ਪਏ ਕਰਦੇ ਨੇ। ਕਿਸੇ ਦਾ ਭਰੋਸਾ ਹੈ, ਕੋਈ ਆਖਦਾ ਵੀ ਪੱਥਰ ਨੂੰ ਪੂਜਣ ਦੇ ਨਾਲ ਸ਼ਾਇਦ ਮੇਰੇ ਜਿਹੜੇ ਕਾਰਜ ਨੇ ਕਾਰਜ ਰਾਸ ਆ ਜਾਣਗੇ।
ਕੋਈ ਆਖਦਾ ਹੈ ਮੈਂ ਮੜੀਆਂ ਦੀ ਪੂਜਾ ਕਰਾਂ, ਮੱਠਾਂ ਦੀ ਪੂਜਾ ਕਰਾਂ। ਕੋਈ ਆਪਣੇ ਬਜ਼ੁਰਗਾਂ ਦੇ ਉੱਤੇ ਵਿਸ਼ਵਾਸ ਰੱਖੀ ਫਿਰਦਾ ਹੈ, ਜੋ ਵੱਡ ਵਡੇਰੇ ਮਰ ਚੁੱਕੇ ਨੇ ਉਹਨਾਂ ਦੇ ਉੱਤੇ ਆਖਦਾ ਵੀ ਭਰੋਸਾ ਬੱਝਾ ਹੋਇਆ। ਕੋਈ ਆਖਦਾ ਵੀ ਜਿਹਦੇ ਤੇ ਮੈਨੂੰ ਭਰੋਸਾ ਹੈ ਉਹ ਪੂਰਬ ਦੇ ਵੱਲ ਹੈ, ਕੋਈ ਆਖਦਾ ਮੇਰਾ ਪੱਛਮ ਦੇ ਵੱਲ ਭਰੋਸਾ ਹੈ। ਪਰ ਸਤਿਗੁਰ ਦੀ ਬਾਣੀ ਨੂੰ ਪੁੱਛ ਕੇ ਵੇਖੀਏ, ਸੱਚੇ ਪਾਤਸ਼ਾਹ, ਇਹ ਜਿੰਨੇ ਦੁਨੀਆ ਦੇ ਲੋਕ ਜਿਹੜੇ ਭਰੋਸੇ ਰੱਖੇ ਫਿਰਦੇ ਨੇ, ਇਹਨਾਂ ਦੇ ਵਿੱਚੋਂ ਇਹ ਭਰੋਸੇ ਸੱਚੇ ਨੇ? ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਨਹੀਂ ਭਲਿਆ, ਇਹ ਭਰੋਸੇ ਸੱਚੇ ਨਹੀਂ। ਭਰੋਸਾ ਇੱਕੋ ਇੱਕ ਸੱਚਾ ਹੈ, ਉਹ ਹੈ ਅਕਾਲ ਪੁਰਖ ਦੇ ਉੱਤੇ ਭਰੋਸਾ, ਵੀ ਜਿਹਨੇ ਹਮੇਸ਼ਾ ਤੇਰੇ ਨਾਲ ਰਹਿਣਾ ਜੀ। ਤੇ ਸਤਿਗੁਰ ਦੀ ਬਾਣੀ ਦਾ ਆਪਾਂ ਬਚਨ ਪੜ੍ਹ ਕੇ ਹਟੇ ਆ ਨਾ, ਕਾਹੂ ਲੈ ਪਹਾਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਛਾ ਕੋ ਸੀਸ ਨਿਵਾਇਓ। ਕਉ ਬਤਾਨ ਕੋ ਪੂਜਤ ਹੈ ਪਸ਼, ਕੋ ਮਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜੋ ਸਭ ਹੀ ਜਗ ਸ਼੍ਰੀ ਭਗਵਾਨ ਕੋ। ਕਹਿੰਦੇ ਕੋਈ ਬੁੱਤਾਂ ਦੀ ਪੂਜਾ ਦੇ ਉੱਤੇ ਵਿਸ਼ਵਾਸ ਰੱਖੀ ਫਿਰਦਾ, ਕੋਈ ਆਪਣੇ ਮਰੇ ਹੋਏ ਵੱਡ ਵਡੇਰਿਆਂ ਦੇ ਉੱਤੇ ਵਿਸ਼ਵਾਸ ਵੀ ਰੱਖਿਆ ਫਿਰਦਾ, ਕੋਈ ਆਖਦਾ ਵੀ ਉਹਨਾਂ ਨੂੰ ਸਿਮਰਿਆ ਸ਼ਾਇਦ ਸਾਡਾ ਜਿਹੜਾ ਭਰੋਸਾ, ਸਾਡਾ ਭਰੋਸਾ ਬੱਝਾ ਰਹੇਗਾ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਨਹੀਂ ਭਲਿਆ, ਜਿਹੜੇ ਆਪ ਪੱਥਰਾਂ ਦੇ ਵਿੱਚ ਬੱਝ ਕੇ ਰਹਿ ਗਏ ਉਹਦੇ ਉੱਤੇ ਉਹ ਤੇਰਾ ਕੀ ਸਵਾਰਨਗੇ? ਜਿਹੜੇ ਆਪ ਸੰਸਾਰ ਤੋਂ ਚਲੇ ਗਏ ਉਹਨਾਂ ਨੇ ਤੇਰਾ ਕੀ ਸਵਾਰਨਾ ਹੈ? ਤੇ ਜੇਕਰ ਤੇਰਾ ਭਰੋਸਾ ਬਣਨਾ ਹੈ ਤੂੰ ਭਰੋਸਾ ਅਕਾਲ ਪੁਰਖ ਦੇ ਉੱਤੇ ਬੰਨ੍ਹ ਤੇ ਉਹਦੇ ਅੱਗੇ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਤੇਰੇ ਕੋਲੋਂ ਭਰੋਸੇ ਦੀ ਦਾਤ ਮੰਗਣਾ ਪਿਆ, ਕਿਰਪਾ ਕਰ ਮੈਨੂੰ ਤੇਰੇ ਤੇ ਯਕੀਨ ਆ ਜਾਵੇ, ਤੇਰੇ ਤੇ ਵਿਸ਼ਵਾਸ ਆ ਜਾਵੇ। ਜਿਵੇਂ ਆਪਾਂ ਕੱਲ੍ਹ ਬੇਨਤੀ ਕੀਤੀ ਸੀ ਨਾ, ਵਿਚਾਰ ਕੀਤੀ ਸੀ ਵੀ ਭਰੋਸਾ ਕਿਸ ਗੱਲ ਦਾ? ਭਰੋਸਾ ਇਸ ਗੱਲ ਦਾ ਵੀ ਉਹ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਸਾਡੇ ਅੰਗ ਸੰਗ ਹੈ, ਹਮੇਸ਼ਾ ਸਾਡੇ ਨਾਲ ਹੈ। ਜਿਵੇਂ ਬੱਚਾ ਲਿਬੜਿਆ ਵੀ ਹੋਵੇ ਨਾ, ਮਿੱਟੀ ਦੇ ਵਿੱਚ ਖੇਡਦਾ ਪਿਆ ਬੱਚਾ, ਬੱਚਾ ਖੇਡਦਾ ਹੋਇਆ ਕਰਦਾ ਕੀ ਹੈ? ਉਹ ਮਿੱਟੀ ਦੇ ਵਿੱਚ ਲਿਬੜ ਜਾਂਦਾ ਤੇ ਉਹਨੂੰ ਆਪਣੇ ਮਾਂ ਦੇ ਉੱਤੇ ਭਰੋਸਾ ਹੁੰਦਾ ਹੈ। ਉਹਨੂੰ ਪਤਾ ਹੈ ਵੀ ਮੈਂ ਦੌੜਿਆ ਜਾਵਾਂਗਾ, ਭਾਵੇਂ ਮੈਂ ਲਿਬੜਿਆ ਹੋਇਆ, ਪਰ ਮੈਂ ਜਦੋਂ ਆਪਣੀ ਮਾਂ ਦੀ ਗੋਦ ਦੇ ਵਿੱਚ ਜਾ ਕੇ ਬੈਠਾਂਗਾ ਮਾਂ ਮੈਨੂੰ ਝਿੜਕੇਗੀ ਨਹੀਂ, ਕਿਉਂਕਿ ਭਰੋਸਾ ਅੰਦਰ ਆ। ਤੇ ਇਹੀ ਗੱਲ ਹੁੰਦੀ ਹੈ ਜਦੋਂ ਦੌੜਿਆ ਆਵੇ ਨਾ ਮਾਂ ਦੇ ਕੋਲ, ਲਿਬੜਿਆ ਵੀ ਹੁੰਦਾ ਹੈ, ਉਹ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ। ਗਲਵੱਕੜੀ ਦੇ ਵਿੱਚ ਲੈ ਕੇ ਕਹਿੰਦੀ ਕੀ ਹੋਇਆ, ਤੂੰ ਮਿੱਟੀ ਦੇ ਨਾਲ ਲਿਬੜਿਆ ਪਿਆ ਹੈ ਤੇ ਤੂੰ ਮੇਰਾ ਸੋਹਣਾ ਪੁੱਤਰ ਹੀ ਹੈ ਨਾ, ਕਿਉਂਕਿ ਭਰੋਸਾ ਬੱਚੇ ਨੂੰ।
ਤੇ ਇਹੋ ਜਿਹਾ ਭਰੋਸਾ ਆਪਾਂ ਮਾਲਕ ਦੇ ਕੋਲੋਂ ਮੰਗਣਾ ਤੇ ਦੁਨੀਆ ਦੇ ਉੱਤੇ ਬੰਦਾ ਵੱਖ-ਵੱਖ ਤਰ੍ਹਾਂ ਦੇ ਭਰੋਸੇ ਰੱਖੀ ਫਿਰਦਾ ਹੈ। ਤੇ ਪਰ ਸਤਿਗੁਰੂ ਕਹਿੰਦੇ ਵੀ ਇਹ ਭਰੋਸੇ ਨਿਭਣ ਯੋਗ ਨਹੀਂ। ਉਹਨਾਂ ਦੇ ਵਿੱਚੋਂ ਆਪਾਂ ਇੱਕ ਦੋ ਦੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾ ਜਿਹੜਾ ਭਰੋਸਾ ਹੁੰਦਾ ਹੈ ਨਾ, ਬੰਦੇ ਨੂੰ ਭਰੋਸਾ ਹੁੰਦਾ ਹੈ ਮਾਇਆ ਦੇ ਉੱਤੇ। ਬੰਦਾ ਕਹਿੰਦਾ ਵੀ ਮੈਂ ਬੜਾ ਵੱਡਾ ਧਨਾਢ ਬੰਦਾ ਵਾਂ, ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਬਹੁਤ ਜ਼ਿਆਦਾ ਅਮੀਰ ਹਾਂ। ਤੇ ਇਸ ਗੱਲ ਦਾ ਬੰਦੇ ਨੂੰ ਹੰਕਾਰ ਵੀ ਹੁੰਦਾ ਕਈ ਵਾਰੀ। ਉਹ ਕਹਿੰਦਾ ਵੀ ਜਿਹੜਾ ਕੰਮ ਮੈਂ ਆਪਣੀ ਜ਼ੁਬਾਨ ਦੇ ਨਾਲ ਨਹੀਂ ਕਰਾ ਸਕਦਾ ਤੇ ਪੈਸਾ ਹਰ ਜਗ੍ਹਾ ਦੇ ਉੱਤੇ ਹਰ ਕੰਮ ਕਰਾਉਂਦਾ ਹੈ। ਤੇ ਸੱਚ ਜਾਣਿਓ, ਬੰਦਾ ਦੇ ਕੋਲ ਪੈਸਾ ਹੋਵੇ ਨਾ, ਹਰ ਕੰਮ ਹੋ ਜਾਂਦਾ ਹੈ। ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਇਹ ਪੈਸਾ ਦੁਨੀਆ ਦੇ ਕਾਰਜ ਤਾਂ ਤੁਹਾਡੇ ਸਵਾਰ ਸਕਦਾ ਹੈ, ਦੁਨੀਆ ਦੇ ਕੰਮ ਤਾਂ ਸਵਾਰ ਸਕਦਾ ਹੈ। ਜੇਕਰ ਇਹ ਗੱਲ ਆਖੋ ਵੀ ਇਸ ਪੈਸੇ ਦੇ ਨਾਲ ਅਸੀਂ ਪਰਮਾਤਮਾ ਦੇ ਨਾਮ ਨੂੰ ਖਰੀਦ ਲਈਏ, ਕਦੇ ਨਹੀਂ ਹੋ ਸਕਦਾ। ਜਾਂ ਪਰਮਾਤਮਾ ਦੇ ਦਰ ਤੇ ਅਸੀਂ ਸਵਰਗ ਨੂੰ ਖਰੀਦ ਲਈਏ ਜਾਂ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਸਕੀਏ, ਇਹ ਕਦੇ ਨਹੀਂ ਹੋ ਸਕਦਾ। ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸਨ, ਉਹਨਾਂ ਨੂੰ ਕਿਸੇ ਤੇ ਭਰੋਸਾ ਨਹੀਂ ਸੀ ਹੁੰਦਾ। ਉਹ ਕੀ ਕਰਦੇ ਹੁੰਦੇ ਸਨ ਵੀ ਉਹਨਾਂ ਦੇ ਕੋਲ ਜੇਕਰ ਕੋਈ ਪੈਸਾ ਧੇਲਾ ਹੋਣਾ ਵੀ ਉਹਨੂੰ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਰੱਖਦੇ ਸਨ। ਕਿਤੇ ਜਾਣਾ ਕਰਨਾ, ਲੱਕ ਨਾਲ ਬੰਨ੍ਹ ਲੈਣਾ, ਰੋਜ਼ ਰਾਤ ਨੂੰ ਸੌਣਾ ਕਰਨਾ, ਲੱਕ ਦੇ ਨਾਲ ਬੰਨ੍ਹ ਲੈਣਾ, ਕਿਤੇ ਬਹਿਣਾ ਕਰਨਾ, ਲੱਕ ਦੇ ਨਾਲ ਬੱਝੇ ਹੋਣਾ ਕਰਨਾ, ਭਾਵ ਹਰ ਸਮੇਂ ਉਹਨੂੰ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਰੱਖਣਾ ਕਰਨਾ। ਤੇ ਮਨ ਦੇ ਵਿੱਚ ਇਹ ਖਿਆਲ ਸੀ ਵੀ ਇਹ ਮੇਰਾ ਸਾਥੀ ਹੈ, ਮੇਰੇ ਨਾਲ ਰਹਿਣਾ। ਪਰ ਜਿਸ ਦਿਨ ਇਹ ਪੰਜ ਭੌਤਿਕ ਸਰੀਰ ਦੇ ਵਿੱਚੋਂ ਸਵਾਸ ਨਿਕਲੇ, ਜਾਨ ਚਲੀ ਗਈ, ਤੇ ਉਦਣ ਹੋਇਆ ਕੀ? ਕਹਿੰਦੇ ਹੋਣਾ ਕੀ ਸੀ ਵੀ ਉਹ ਇੱਥੇ ਦਾ ਇੱਥੇ ਰਹਿ ਗਿਆ। ਤੇ ਸਭ ਤੋਂ ਪਹਿਲਾਂ ਬੱਚਿਆਂ ਨੇ ਕੀਤਾ ਕੀ? ਉਹ ਕਹਿੰਦੇ ਵੀ ਪਹਿਲਾਂ ਬਾਪੂ ਦੇ ਜਿਹੜੇ ਲੱਕ ਦੇ ਨਾਲ ਥੈਲੀ ਬੱਝੀ ਹੈ ਨਾ, ਉਹਨੂੰ ਖੋਲ੍ਹ ਕੇ ਵੇਖੋ ਉਹਦੇ ਵਿੱਚ ਕੀ ਪਿਆ। ਸਾਰੀ ਜ਼ਿੰਦਗੀ ਭਰੋਸਾ ਕਰਦਾ ਰਿਹਾ, ਬਾਅਦ ਦੇ ਵਿੱਚ ਬਾਪੂ ਵੱਲ ਹੁੰਦੇ ਵੀ ਲੋਕਾਂ ਤੱਕ ਸੁਨੇਹਾ ਬਾਅਦ ਚੋਂ ਪਹੁੰਚਾਵਾਂਗੇ, ਵੀ ਪਹਿਲਾਂ ਇਹਨੂੰ ਖੋਲ੍ਹ ਕੇ ਵੇਖੀਏ, ਕਿਉਂਕਿ ਭਰੋਸਾ ਉਹਦੇ ਤੇ ਬੱਝਾ ਹੋਇਆ। ਤੇ ਸਤਿਗੁਰਾਂ ਦੇ ਜੀਵਨ ਵੱਲ ਝਾਤ ਮਾਰ ਕੇ ਵੇਖੋ, ਬੜੀ ਪਿਆਰੀ ਜਿਹੜੀ ਵਿਚਾਰ ਹੁੰਦੀ ਹੈ ਸਤਿਗੁਰਾਂ ਦੇ ਜੀਵਨ ਵਿੱਚੋਂ। ਜਦੋਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਲਾਹੌਰ ਦੀ ਧਰਤੀ ਤੇ ਗਏ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਉੱਥੇ ਇੱਕ ਕੋਠੀ ਵੇਖਦੇ ਨੇ। ਉਸ ਕੋਠੀ ਦੇ ਉੱਤੇ ਨਾ ਸੱਤ ਅੱਠ ਝੰਡੇ ਲੱਗੇ ਹੋਏ ਨੇ, ਸੱਤ ਅੱਠ ਝੰਡੇ। ਭਾਈ ਮਰਦਾਨਾ ਜੀ ਨਾਲ ਨੇ। ਨਗਰ ਦੇ ਕੁਝ ਲੋਕਾਂ ਦੇ ਕੋਲੋਂ ਪੁੱਛਿਆ ਵੀ ਕਹਿਣ ਲੱਗੇ ਵੀ ਇਹ ਝੰਡੇ ਕਿਉਂ ਲਾਏ ਨੇ, ਇੰਨੇ ਝੰਡੇ ਕਾਹਤੋਂ ਲੱਗੇ ਨੇ? ਤੇ ਕਿਸੇ ਸਿਆਣੇ ਪਤਵੰਤੇ ਨੇ ਕਿਹਾ ਵੀ ਇਹ ਝੰਡੇ ਤਾਂ ਲਾਏ ਨੇ, ਇੱਥੋਂ ਦੀ ਹਕੂਮਤ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਵੀ ਜਿਸ ਘਰ ਦੇ ਵਿੱਚ ਜਿੰਨੇ ਲੱਖ ਟਕੇ ਨੇ, ਜਿੰਨਾ ਪੈਸਾ ਵੀ ਓਨੇ ਉਹ ਝੰਡੇ ਆਪਣੇ ਉੱਤੇ ਲਾਵੇਗਾ। ਤੇ ਇਹ ਸਭ ਤੋਂ ਵੱਡਾ ਸਾਡੇ ਇੱਥੋਂ ਦੇ ਇਲਾਕੇ ਦਾ ਸਭ ਤੋਂ ਵੱਡਾ ਸੇਠ ਹੈ। ਕਿਹਦੇ ਕਰਕੇ? ਕਿਉਂਕਿ ਇਹਦੇ ਘਰ ਦੇ ਉੱਤੇ ਸੱਤ ਝੰਡੇ ਲੱਗੇ ਨੇ।
ਤੇ ਹੁਣ ਸਤਿਗੁਰੂ ਤੇ ਜਗਤ ਨੂੰ ਤਾਰਨ ਦੇ ਲਈ ਆਏ ਸਨ। ਤੇ ਅਸਲ ਦੇ ਵਿੱਚ ਜਿਹੜਾ ਉਹ ਸੇਠ ਸੀ ਜਿਹਦਾ ਨਾਮ ਦੁਨੀ ਚੰਦ ਆਉਂਦਾ ਇਤਿਹਾਸ ਦੇ ਵਿੱਚ, ਉਹ ਦੁਨੀ ਚੰਦ ਦੇ ਮਨ ਦੇ ਵਿੱਚ ਇਸ ਗੱਲ ਦਾ ਹੰਕਾਰ ਵੀ ਸੀ, ਮੇਰੇ ਕੋਲ ਬੜਾ ਕੁਝ ਹੈ। ਤੇ ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਕੋਈ ਮਹਾਂਪੁਰਸ਼ ਆਇਆ ਇੱਥੇ, ਕੋਈ ਫਕੀਰ ਆਇਆ ਹੈ, ਕੋਈ ਬਾਬਾ ਆਇਆ, ਬੜਾ ਵੱਡਾ ਪ੍ਰਮਾਤਮਾ ਦਾ ਭਗਤ ਹੈ, ਬੜਾ ਵੱਡਾ ਸਾਧੂ ਹੈ, ਬੜਾ ਵੱਡਾ ਫਕੀਰ ਹੈ, ਉਹ ਕਹਿੰਦਾ ਕਿਉਂ ਨਾ ਹੋਵੇ ਵੀ ਆਪਾਂ ਵੀ ਉਹਨਾਂ ਨੂੰ ਜਾ ਕੇ ਮਿਲੀਏ। ਤੇ ਜਦੋਂ ਸਤਿਗੁਰਾਂ ਦੇ ਕੋਲ ਮਿਲਣ ਦੇ ਲਈ ਆਏ ਨਾ, ਤੇ ਸਤਿਗੁਰਾਂ ਨੇ ਕੋਤਕ ਰਚਨਾ ਸੀ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਬੰਦੇ ਕੋਲ ਜਾਂ ਬੰਦੇ ਦੇ ਉੱਤੇ ਮਾਇਆ ਪ੍ਰਭਾਵ ਪਾਉਂਦੀ ਹੈ ਨਾ ਆਪਣਾ, ਤੇ ਬੰਦੇ ਨੂੰ ਅੰਨਿਆਂ ਕਰਕੇ ਰੱਖ ਦਿੰਦੀ ਹੈ ਤੇ ਬੰਦਿਆਂ ਨੂੰ ਬੋਲਾ ਕਰਕੇ ਰੱਖ ਦਿੰਦੀ ਹੈ। ਨਾ ਤਾਂ ਕਿਸੇ ਦੀ ਸੁਣਦਾ ਤੇ ਨਾ ਹੀ ਕਿਸੇ ਦੇ ਵੱਲ ਧਿਆਨ ਦਿੰਦਾ। ਫਿਰ ਉਹ ਆਪਣੇ ਤੋਂ ਨੀਵੇਂ ਸਾਰਿਆਂ ਨੂੰ ਸਮਝਦਾ, ਕਹਿੰਦਾ ਵੀ ਮੇਰੇ ਬਰਾਬਰ ਦਾ ਕੋਈ ਹੈ ਹੀ ਨਹੀਂ ਹੈ। ਤੇ ਇਸੇ ਕਰਕੇ ਆਖਿਆ ਸੀ ਮਾਇਆ ਧਾਰੀ ਅਤ ਅੰਨਾ ਬੋਲਾ, ਸਤਿਗੁਰ ਦੀ ਬਾਣੀ ਦਾ ਬਚਨ ਆ। ਉਹ ਕਹਿੰਦੇ ਜਿਹੜਾ ਮਾਇਆ ਧਾਰੀ ਬੰਦਾ ਹੈ ਨਾ, ਉਹ ਅੱਤ ਦਾ ਅੰਨਾ ਹੋ ਜਾਂਦਾ ਤੇ ਅੱਤ ਦਾ ਬੋਲਾ ਹੋ ਜਾਂਦਾ। ਬਸ ਇਹੀ ਕੰਮ ਦੁਨੀ ਚੰਦ ਦਾ ਸੀ। ਜਦੋਂ ਸਤਿਗੁਰਾਂ ਦੇ ਕੋਲ ਆਇਆ ਨਾ, ਤੇ ਸਤਿਗੁਰ ਜੀ ਨੇ ਕੀ ਕੀਤਾ ਵੀ ਆਪਣੇ ਕੋਲੋਂ ਇੱਕ ਸੂਈ ਲਈ ਤੇ ਸੂਈ ਲੈ ਕੇ ਉਸ ਦੁਨੀ ਚੰਦ ਨੂੰ ਦੇ ਦਿੱਤੀ। ਦੇ ਕੇ ਆਖਦੇ ਵੀ ਦੁਨੀ ਚੰਦ, ਸੇਠ ਜੀ ਇਦਾਂ ਕਰਿਆ ਜੇ, ਆ ਮੈਂ ਤੁਹਾਡੇ ਤੋਂ ਅੱਗੇ ਜਾ ਕੇ ਲੈ ਲਵਾਂਗਾ। ਉਹਨੇ ਆਪਣੇ ਕੋਲ ਲਈ ਅਮਾਨਤ ਲੈ ਕੇ ਸਾਂਭ ਲਈ, ਘਰ ਲਿਆਂਦੀ, ਲਿਆ ਕੇ ਪਤਨੀ ਨੂੰ ਦਿੱਤੀ। ਪਤਨੀ ਨੂੰ ਦੇਣ ਵੇਲੇ ਕਹਿੰਦਾ ਵੀ ਇਹਨੂੰ ਸਾਂਭ ਕੇ ਰੱਖੀ, ਅੱਜ ਫਕੀਰ ਮਿਲਿਆ ਸੀ ਤੇ ਫਕੀਰ ਨੇ ਗੱਲ ਆਖੀ ਸੀ ਵੀ ਇਹ ਮੈਂ ਤੇਰੇ ਤੋਂ ਅੱਗੇ ਜਾ ਕੇ ਲਵਾਂਗਾ। ਹੁਣ ਪਤਨੀ ਬੜੀ ਸਿਆਣੀ ਸੀ, ਕਹਿਣ ਲੱਗੀ ਵੀ ਵੇਖੋ ਵੈਸੇ ਤਾਂ ਤੁਹਾਡਾ ਮੈਂ ਕਹਿਣਾ ਮੋੜਦੀ ਨਹੀਂ, ਪਰ ਮੇਰੀ ਜੇ ਗੱਲ ਮੰਨੋ ਨਾ, ਇਹ ਜਿਹੜੀ ਸੂਈ ਹੈ ਵਾਪਸ ਕਰ ਆਓ। ਕਹਿਣ ਲੱਗੇ ਵੀ ਕਿਹੋ ਜਿਹੀਆਂ ਤੂੰ ਗੱਲਾਂ ਕਰਨੀ ਪਈ ਹੈ, ਉਹਨੇ ਮੈਨੂੰ ਅਮਾਨਤ ਦਿੱਤੀ ਹੈ, ਉਹ ਕਹਿੰਦਾ ਵੀ ਅੱਗੇ ਜਾ ਕੇ ਮੈਂ ਤੁਹਾਡੇ ਤੋਂ ਲੈ ਲਵਾਂਗਾ, ਜੇ ਫਕੀਰਾਂ ਨੂੰ ਵਾਪਸ ਕਰਕੇ ਆਇਆ ਤੇ ਕਿਤੇ ਕਰੋਪੀ ਨਾ ਹੋ ਜਾਵੇ, ਕ੍ਰੋਧਿਤ ਨਾ ਹੋ ਜਾ। ਉਹ ਕਹਿੰਦੇ ਗੱਲ ਠੀਕ ਹੈ ਵੀ ਤੁਸੀਂ ਲੈ ਕੇ ਆਏ ਹੋ, ਅਮਾਨਤ ਲੈ ਕੇ ਆਏ ਹੋ, ਪਰ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਇਸ ਸੰਸਾਰ ਤੋਂ ਨਾਲ ਤੇ ਕੁਝ ਵੀ ਨਹੀਂ ਜਾਣਾ। ਇਹ ਜਿਸ ਹੱਥ ਦੇ ਵਿੱਚ ਸੂਈ ਪਕੜੀ ਹੈ, ਇਸ ਹੱਥ ਨੇ ਵੀ ਇੱਥੇ ਸੜ ਕੇ ਸੁਆਹ ਹੋ ਜਾਣਾ, ਵੀ ਤੇਰੇ ਨਾਲ ਤੇ ਕੁਝ ਨਹੀਂ ਜਾਣਾ, ਕਿੱਥੋਂ ਜਾ ਕੇ ਦੋਗੇ? ਤੇ ਸੇਠ ਕਹਿਣ ਲੱਗਾ ਵੀ ਠੀਕ ਹੈ, ਤੂੰ ਸਾਰੀ ਜ਼ਿੰਦਗੀ ਮੇਰੇ ਨਾਲ ਕੱਟੀ ਹੈ, ਹਰ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਤੂੰ ਮੇਰੇ ਨਾਲ ਖਲੋਤੀ ਹੈ, ਜੇ ਮੈਂ ਨਹੀਂ ਲੈ ਕੇ ਜਾ ਸਕਦਾ ਤੂੰ ਲੈ ਕੇ ਆ ਜੀ ਨਾਲ ਮੇਰੇ ਪਿੱਛੇ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲੈ ਕੇ ਜਾ ਸਕਦੇ ਤਾਂ ਮੈਂ ਕਿੱਥੋਂ ਲੈ ਕੇ ਜਾਵਾਂਗੀ? ਉਹਨੂੰ ਸਮਝਾਇਆ, ਕਹਿੰਦੇ ਮਨ ਦੇ ਵਿੱਚ ਗੱਲ ਆਈ ਵੀ ਗੱਲ ਤਾਂ ਸੱਚੀ ਹੈ ਵੀ ਲੈ ਕੇ ਤਾਂ ਕੁਝ ਵੀ ਸੰਸਾਰ ਤੋਂ ਨਹੀਂ ਜਾਣਾ, ਖਾਲੀ ਹੱਥ ਆਏ ਆ ਤੇ ਖਾਲੀ ਹੱਥ ਜਾਣਾ। ਇਹ ਤੋਂ ਤੱਕ ਜਦੋਂ ਬੰਦਾ ਆਉਂਦਾ ਤੇ ਪੰਜ ਭੌਤਿਕ ਸਰੀਰ ਨੂੰ ਜ਼ਰੂਰ ਨਾਲ ਲੈ ਕੇ ਆਉਂਦਾ ਹੈ। ਇਹ ਪੰਜ ਤੱਤਾਂ ਰੂਪੀ ਜਿਹੜਾ ਸਰੀਰ ਹੈ ਇਹ ਨਾਲ ਜ਼ਰੂਰ ਹੁੰਦਾ ਹੈ, ਪਰ ਜਦੋਂ ਜਾਣ ਲੱਗਦਾ ਉਹ ਵੀ ਨਾਲ ਨਹੀਂ ਜਾਂਦਾ ਜੀ।
ਤੇ ਇਹ ਕਹਿਣ ਲੱਗੇ ਵੀ ਹੁਣ ਕਰੀਏ ਤੇ ਕਰੀਏ ਕੀ, ਕੀ ਕਰ ਸਕਨੇ ਆ? ਉਹ ਕਹਿੰਦੇ ਵੀ ਇਦਾਂ ਕਰੀਏ ਵੀ ਆਪਾਂ ਇਹ ਜਿਹੜੀ ਸੂਈ ਹੈ ਵਾਪਸ ਕਰਕੇ ਆਈਏ। ਉਹ ਦੁਨੀ ਚੰਦ ਜਾਂਦਾ ਫਿਰ ਦੁਬਾਰਾ ਤੋਂ ਸਤਿਗੁਰਾਂ ਦੇ ਕੋਲ, ਤੇ ਜਦੋਂ ਸਤਿਗੁਰਾਂ ਦੇ ਕੋਲ ਗਿਆ ਨਾ, ਜਾ ਕੇ ਸੂਈ ਦਿੱਤੀ, ਸੂਈ ਦੇ ਕੇ ਕਹਿਣ ਲੱਗਾ ਵੀ ਹੱਥ ਜੋੜ ਕੇ ਖਲੋ ਗਿਆ, ਕਹਿਣ ਲੱਗਾ ਵੀ ਸੱਚੇ ਪਾਤਸ਼ਾਹ ਫਕੀਰ ਜੀ, ਵੀ ਮੈਂ ਇਹ ਚੀਜ਼ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ, ਤੁਹਾਡੀ ਅਮਾਨਤ ਨਹੀਂ ਰੱਖ ਸਕਦਾ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਕੀ ਗੱਲ ਹੋਈ ਸੇਠ ਜੀ? ਕਹਿਣ ਲੱਗੇ, ਗੱਲ ਕੀ ਹੋਣੀ ਸੀ ਵੀ ਮੈਂ ਤਾਂ ਧਿਆਨ 'ਚ ਹੀ ਨਹੀਂ ਸੀ ਮੇਰੇ ਵੀ ਕੁਝ ਨਾਲ ਨਹੀਂ ਜਾਣਾ ਤੇ ਤੁਹਾਡੀ ਮੈਂ ਸੂਈ ਕਿੱਥੋਂ ਲੈ ਕੇ ਜਾਵਾਂਗਾ। ਉਹ ਕਹਿੰਦੇ ਬਸ ਇਹੀ ਗੱਲ ਤੈਨੂੰ ਸਮਝਾਉਣਾ ਚਾਹੁੰਦੇ ਸਾਂ, ਜਿਸ ਚੀਜ਼ ਦਾ ਤੂੰ ਭਰੋਸਾ ਕਰੀ ਬੈਠਾ, ਤੇਰੇ ਸੁਰਤ ਦੇ ਵਿੱਚ ਭਰੋਸਾ ਇਹ ਟਿਕਿਆ ਹੋਇਆ ਵੀ ਮਾਇਆ ਮੇਰੇ ਕੋਲ ਬੜੀ ਹੈ, ਧਨ ਪਦਾਰਥ ਬੜੇ ਨੇ, ਇਹਦੇ ਨਾਲ ਮੈਂ ਬੜਾ ਕੁਝ ਖਰੀਦ ਸਕਣਾ, ਵੇਖ ਤੇਰੇ ਨਾਲ ਇੱਕ ਸੂਈ ਨਹੀਂ ਜਾ ਸਕਦੀ ਤੇ ਇਹ ਕਿੱਥੋਂ ਤੇਰੇ ਨਾਲ ਜਾਵੇਗਾ। ਤੇ ਉਸੇ ਦਿਨ ਤੋਂ ਉਹੀ ਦੁਨੀ ਚੰਦ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਿਆ। ਇੰਨਾ ਗੁਰੂ ਦੇ ਉੱਤੇ ਭਰੋਸਾ ਬਣ ਗਿਆ, ਉਹਨੇ ਘਰ ਦੇ ਵਿੱਚ ਧਰਮਸ਼ਾਲਾ ਖੋਲੀ, ਲੋੜਵੰਦਾਂ ਦੀ, ਗਰੀਬਾਂ ਦੀ ਜਿਹੜੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਨਾਲ ਜਾਣਾ ਸਾਡੇ ਕਰਮ ਨਾਲ ਜਾਣੇ ਨੇ, ਕਿਹੋ ਜਿਹੇ ਬੰਦੇ ਕਰਮ ਕਰਦਾ ਪਿਆ। ਤੇ ਇਸੇ ਕਰਕੇ ਸਤਿਗੁਰਾਂ ਨੇ ਬਚਨ ਆਖੇ ਨਾ, ਕਈ ਵਾਰੀ ਬੰਦਾ ਆਖਦਾ ਵੀ ਮੇਰੇ ਮਾਤਾ ਪਿਤਾ ਦਾ ਮੈਨੂੰ ਬੜਾ ਵੱਡਾ ਭਰੋਸਾ ਹੈ, ਪਰ ਸਤਿਗੁਰ ਦੀ ਬਾਣੀ ਦਾ ਬਚਨ ਪੜੋ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਉਹਾ ਨਾਮ ਤੇਰਾ, ਜਾਂ ਮਹਾ ਭਿਆਨ ਦੂਤ ਜਮ ਦਲਹਿ ਤਾਂ ਕੇਵਲ ਨਾਮ ਸੰਗ ਤੇਰਾ ਚਲੈ। ਕਿਸੇ ਨੇ ਨਾਲ ਨਹੀਂ ਜਾਣਾ ਤੇ ਨਾਲ ਕੀ ਜਾਂਦਾ ਪਿਆ? ਕੇਵਲ ਪਰਮਾਤਮਾ ਦਾ। ਤੇ ਫਿਰ ਭਰੋਸਾ ਕਿਹਦੇ ਤੇ ਰੱਖੀਏ? ਭਰੋਸਾ ਪਰਮਾਤਮਾ ਤੇ ਰੱਖੀਏ। ਤੇ ਭਰੋਸਾ ਹੋਵੇ ਕਿਹੋ ਜਿਹਾ? ਤੇ ਅੱਜ ਜੇ ਭਰੋਸਾ ਦਾਨ ਮੰਗਨੇ ਆ ਨਾ, ਤੇ ਭਰੋਸਾ ਹੋਣਾ ਕਿਹੋ ਜਿਹਾ ਚਾਹੀਦਾ? ਤੇ ਸਤਿਗੁਰ ਦੀ ਬਾਣੀ ਦਾ ਬਚਨ ਪੜੋ। ਉਹ ਕਹਿੰਦੇ ਮਾਲਕਾ, ਇਹ ਜਿਹੜੇ ਪੰਜ ਵਿਕਾਰ ਨੇ ਨਾ, ਇਹ ਪੰਜ ਵਿਕਾਰ ਮੈਨੂੰ ਬੜਾ ਦੁਖੀ ਕਰਦੇ ਪਏ ਨੇ, ਬੜਾ ਮੈਂ ਦੁਖੀ ਹਾਂ ਇਹਨਾਂ ਤੋਂ, ਤੇ ਇਹ ਮਾਰੇ ਤਾਂ ਜਾ ਸਕਦੇ ਨੇ ਜੇਕਰ ਤੇਰੀ ਸ਼ਰਨ ਦੇ ਵਿੱਚ ਆਵਾਂਗਾ ਤੇ ਤੇਰੇ ਤੇ ਭਰੋਸਾ ਹੋਵੇਗਾ। ਤੇਰੀ ਸ਼ਰਨ ਤੇਰੇ ਪਰਵਾਸੈ ਪੰਚ ਦੁਸ਼ਟ ਲੈ ਸਾਧੈ। ਵੀ ਤੇਰੀ ਕਿਰਪਾ ਦੇ ਨਾਲ ਪੰਜਾਂ ਨੂੰ ਮਾਰਿਆ, ਤੇ ਹੁਣ ਪੰਜਾਂ ਨੂੰ ਮਾਰਨ ਦੇ ਲਈ ਭਰੋਸਾ ਹੋਣਾ ਚਾਹੀਦਾ, ਤੇ ਭਰੋਸਾ ਹੋਵੇ ਕਿਹੋ ਜਿਹਾ? ਇੱਕ ਘਟਨਾ ਬੜੀ ਪਿਆਰੀ ਹੈ, ਇਤਿਹਾਸ ਦੇ ਵਿੱਚੋਂ ਘਟਨਾ ਨਹੀਂ ਵੈਸੇ। ਕਿਸੇ ਨਗਰ ਦੇ ਵਿੱਚ ਨਾ ਮੀਂਹ ਨਾ ਪਿਆ ਤੇ ਕਾਲ ਪੈ ਗਿਆ, ਬਰਸਾਤ ਨਾ ਹੋਈ, ਤੇ ਨਗਰ ਦੇ ਲੋਕਾਂ ਨੇ ਇਕੱਠੇ ਹੋਏ ਸਾਰੇ ਨਗਰ ਦੇ ਲੋਕ, ਉਹਨਾਂ ਮਨ 'ਚ ਵਿਚਾਰ ਬਣਾਈ ਵੀ ਇਦਾਂ ਕਰੀਏ, ਰਲ ਕੇ ਆਪਾਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਕਰੀਏ। ਅਰਦਾਸ 'ਚ ਸੁਣਿਆ ਬੜੀ ਤਾਕਤ ਹੈ ਕਿ ਬਰਸਾਤ ਪੈ ਜਾਵੇ। ਵੀ ਇੱਕ ਦਿਨ ਮਿੱਥ ਲਿਆ ਵੀ ਸਾਰੇ ਸੱਜਣਾ ਨੇ ਵੀ ਫਲਾਣੇ ਦਿਨ ਫਲਾਣੀ ਜਗ੍ਹਾ ਦੇ ਉੱਤੇ ਤੁਸੀਂ ਇਕੱਠੇ ਹੋਣਾ ਹੈ।
ਤੇ ਹੁਣ ਨਗਰ ਦੇ ਜਿਹੜੇ ਜਿੱਦਣ ਮਿ ਦਿਨ ਮਿੱਥਿਆ ਸੀ, ਸਾਰੇ ਆ ਕੇ, ਤੇ ਇੱਕ ਨਿੱਕਾ ਜਿਹਾ ਬੱਚਾ ਵੀ ਲਗਾ ਆਵੇ, ਉਹਨੇ ਹੱਥ ਦੇ ਵਿੱਚ ਛਤਰੀ ਫੜੀ। ਤੇ ਜਦੋਂ ਛਤਰੀ ਫੜੀ ਵੇਖੀ, ਦੂਜੇ ਵੱਡੇ ਸਨ ਜਿਹੜੇ, ਸਾਰੇ ਮੁਸਕਰਾਉਣ ਲੱਗ ਪਏ, ਹੱਸਣ ਲੱਗ ਪਏ, ਇੱਕ ਦੂਜੇ ਨੂੰ ਮਖੌਲ ਕਰਨ ਲੱਗ ਪਏ। ਤੇ ਬੱਚੇ ਨੂੰ ਪੁੱਛਿਆ ਵੀ ਤੂੰ ਛਤਰੀ ਕਾਹਤੋਂ ਲੈ ਕੇ ਆਇਆ, ਜਿਹੜਾ ਮੁਖੀ ਸੀ? ਉਹ ਕਹਿੰਦਾ ਵੀ ਮੈਂ ਛਤਰੀ ਤਾਂ ਲੈ ਕੇ ਆਇਆ, ਮੈਨੂੰ ਉਸ ਰੱਬ ਤੇ ਭਰੋਸਾ ਹੈ। ਤੁਸੀਂ ਅਰਦਾਸ ਕਰਨ ਲੱਗੇ ਹੋ, ਜੇ ਉਹਨੇ ਅਰਦਾਸ ਸੁਣ ਲਈ ਹੁਣੇ ਬਾਰਿਸ਼ ਸ਼ੁਰੂ ਹੋ ਜਾਣੀ ਹੈ, ਤੇ ਜੇ ਬਾਰਿਸ਼ ਸ਼ੁਰੂ ਹੋ ਗਈ ਤੇ ਮੈਂ ਘਰ ਕਿਵੇਂ ਜਾਵਾਂਗਾ? ਕਹਿੰਦੇ ਤੁਹਾਨੂੰ ਭਰੋਸਾ ਨਹੀਂ, ਤੁਸੀਂ ਅਰਦਾਸ ਤਾਂ ਕਰਨ ਆ ਗਏ ਹੋ ਪਰ ਮਨ ਦੇ ਵਿੱਚ ਭਰੋਸਾ ਨਹੀਂ ਲੈ ਕੇ ਆਏ, ਵਿਸ਼ਵਾਸ ਨਹੀਂ ਲੈ ਕੇ ਆਏ। ਤੁਸੀਂ ਇਹ ਗੱਲ ਆਖਦੇ ਪਏ ਹੋ, ਤੁਹਾਡੇ ਮਨ 'ਚ ਇਹ ਖਿਆਲ ਚੱਲਦਾ ਪਿਆ ਅਸੀਂ ਅਰਦਾਸ ਕਰਾਂਗੇ ਫਿਰ ਸੁਣੀ ਜਾਵੇਗੀ, ਫਿਰ ਜਾ ਕੇ ਹੋਵੇਗੀ। ਕਹਿੰਦੇ ਪਰ ਮੇਰੇ ਮਨ ਦੇ ਵਿੱਚ ਵਿਸ਼ਵਾਸ ਇਸ ਗੱਲ ਦਾ, ਭਰੋਸਾ ਇਸ ਗੱਲ ਦਾ, ਜੇ ਅਸੀਂ ਰਲ ਕੇ ਸੱਚੇ ਮਨ ਨਾਲ ਅਰਦਾਸ ਕਰਾਂਗੇ ਸਾਡੀ ਅਰਦਾਸ ਸੁਣੀ ਜਾਣੀ ਹੈ, ਨਾਲੋਂ ਨਾਲ ਬਾਰਿਸ਼ ਆ ਜਾਣੀ ਹੈ, ਤੇ ਬਾਰਿਸ਼ ਆਈ ਅਸੀਂ ਸਾਰਿਆਂ ਨੇ ਭਿੱਜ ਜਾਣਾ ਤੇ ਘਰ ਕਿਵੇਂ ਜਾਵਾਂਗੇ, ਇਸੇ ਕਰਕੇ ਛਤਰੀ ਨਾਲ ਲੈ ਕੇ ਆਏ ਹਾਂ। ਭਰੋਸਾ ਹੋਵੇ ਤੇ ਭਰੋਸਾ ਇਹੋ ਜਿਹਾ ਹੋਵੇ ਵੀ ਕਿਤੇ ਮੁਸ਼ਕਲ ਬਣ ਜਾਵੇ, ਕਿਤੇ ਅੱਤ ਦਾ ਅਜਿਹਾ ਸਮਾਂ ਜਾਵੇ ਜਿੱਥੇ ਕੋਈ ਨਾ ਸਹਾਈ ਹੋਵੇ, ਉਸ ਜਗ੍ਹਾ ਦੇ ਉੱਤੇ ਇਹ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੇਰੇ ਤੋਂ ਬਿਨਾਂ ਕੋਈ ਸਹਾਰਾ ਨਹੀਂ। ਤੇ ਭਰੋਸਾ ਹੋਵੇ ਤੇ ਭਰੋਸਾ ਇਹੋ ਜਿਹਾ ਅਸੀਂ ਗੁਰੂ ਦੇ ਕੋਲੋਂ ਮੰਗਣਾ ਹੈ। ਇਹ ਭਰੋਸਾ ਬੱਝਦਾ ਕਦੋਂ ਹੈ? ਜਦੋਂ ਗੁਰੂ ਦੇ ਅੱਗੇ ਅਰਦਾਸ ਕਰਾਂਗੇ, ਫਰਿਆਦ ਕਰਾਂਗੇ, ਸੱਚੇ ਪਾਤਸ਼ਾਹ ਇਹ ਯਕੀਨ, ਇਹ ਵਿਸ਼ਵਾਸ ਮੇਰੇ ਉੱਤੇ ਬੱਝ ਜਾਵੇ, ਤੇ ਭਰੋਸਾ ਉਦੋਂ ਬੱਝਦਾ ਹੈ। ਤੇ ਜਿਸ ਦਿਨ ਇਹ ਭਰੋਸਾ ਬੱਝ ਗਿਆ ਨਾ, ਫਿਰ ਪਿਆਰ ਵਾਲਿਓ ਫਿਰ ਬੰਦਾ ਥਾਂ ਥਾਂ ਤੇ ਭਟਕਦਾ ਨਹੀਂ, ਫਿਰ ਇੱਕ ਦਾ ਦਰ ਛੱਡ ਕੇ ਦੂਸਰੇ ਦਰ ਤੇ ਨਹੀਂ ਲੱਭੇਗਾ, ਇੱਕ ਦਾ ਦਰ ਛੱਡ ਕੇ ਦੂਸਰੇ ਜਗ੍ਹਾ ਤੋਂ ਫਿਰ ਸੁੱਖ ਦੀ ਪ੍ਰਾਪਤੀ ਲਈ ਨਹੀਂ ਜਾਵੇਗਾ। ਲੋਕੀ ਕਿੰਨੇ ਵੀ ਲਾਲਚ ਕਿਉਂ ਨਾ ਦੇਣ। ਭਾਈ ਤ੍ਰਿਲੋਕਾ ਜੀ ਪੰਜਵੇਂ ਪਾਤਸ਼ਾਹ ਦੇ ਸਿੱਖ ਸਨ। ਨਗਰ ਦੇ ਵਿੱਚ ਜਿਹੜਾ ਤਪਾ ਸੀ ਨਾ, ਤਪਾ ਕਹਿਣ ਲੱਗਾ ਵੀ ਬੜੀ ਚੜ੍ਹਾਈ, ਹੁਣ ਸਾਡਾ ਜਿਹੜਾ ਕੰਮ ਰੁਕ ਗਿਆ ਸਾਰਾ। ਉਹ ਕਹਿਣ ਲੱਗਾ ਵੀ ਤੁਹਾਨੂੰ ਇੱਕ ਸਾਲ ਦਾ ਸਵਰਗ ਮਿਲੇਗਾ ਵੀ ਜਿਹੜਾ ਮੇਰੇ ਦਰਸ਼ਨ ਕਰੇਗਾ। ਸਾਰਾ ਪਿੰਡ ਇਕੱਠਾ ਹੋ ਕੇ ਆ ਗਿਆ, ਸਾਰਾ ਪਿੰਡ। ਤੇ ਅਸਲ ਦੇ ਵਿੱਚ ਸੱਦਣਾ ਤਾਂ ਭਾਈ ਤਰਲੋਕਾ ਨੂੰ ਚਾਹੁੰਦਾ ਸੀ ਨਾ, ਤਰਲੋਕਾ ਨੂੰ। ਤੇ ਹੋਇਆ ਕਿ ਜਦੋਂ ਵੇਖਿਆ ਵੀ ਜਿਹਦੇ ਕਰਕੇ ਮੈਂ ਗੱਲ ਆਖੀ ਹੈ ਉਹ ਆਇਆ ਨਹੀਂ ਹਜੇ, ਤੇ ਨਗਰ ਦੇ ਲੋਕਾਂ ਨੂੰ ਕਹਿਣ ਲੱਗਾ ਵੀ ਮੈਂ ਨਹੀਂ ਚਾਹੁੰਦਾ ਵੀ ਨਗਰ ਦੇ ਵਿੱਚ ਕੋਈ ਅਜਿਹਾ ਬੰਦਾ ਵੀ ਬਚੇ ਵੀ ਜਿਹਨੂੰ ਸਵਰਗ ਨਾ ਪ੍ਰਾਪਤ ਹੋਵੇ। ਤੇ ਲੋਕ ਹੈਰਾਨ ਵੀ ਕਹਿ ਇਹੜਾ ਕਿਹੜਾ ਬੰਦਾ ਹੈ? ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੈ ਭਾਈ ਤਰਲੋਕਾ, ਉਹ ਨਹੀਂ ਹਜੇ ਤੱਕ ਆਇਆ। ਤੇ ਇਹਨੇ ਸੁਨੇਹਾ ਭੇਜਿਆ ਵੀ ਇਦਾਂ ਕਰ ਵੀ ਜੇ ਮੈਂ ਲੋਕਾਂ ਨੂੰ ਇੱਕ ਸਾਲ ਦਾ ਸਵਰਗ ਦੇ ਰਿਹਾ, ਤੈਨੂੰ ਦੋ ਸਾਲ ਦਾ ਦੇਵਾਂਗਾ, ਤੂੰ ਆ ਜਾ ਕੇ ਦਰਸ਼ਨ ਕਰ। ਉਹ ਫਿਰ ਵੀ ਨਾ ਆਇਆ। ਤੇ ਨੋ ਨਾਲ ਦੇ ਲੋਕਾਂ ਨੂੰ ਕਹਿਣ ਲੱਗਾ ਵੀ ਤਪਾ ਸਾਥੀਆਂ ਨੂੰ ਕਹਿਣ ਲੱਗਾ ਵੀ ਜੇ ਉਹ ਨਹੀਂ ਆਉਂਦਾ ਤੇ ਆਪਾਂ ਇਦਾਂ ਕਰਦੇ ਆਂ ਵੀ ਆਪਾਂ ਚੱਲ ਕੇ ਜਾਂਦੇ ਆਂ ਉਹਦੇ ਘਰ।
ਤੇ ਜਦੋਂ ਚੱਲ ਕੇ ਘਰ ਆਇਆ ਤੇ ਭਾਈ ਤਰਲੋਕੇ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਇਹ ਤਪਾ ਚੱਲ ਕੇ ਆ ਰਿਹਾ ਸਾਡੇ ਘਰ। ਉਹਨੇ ਆਪਣੇ ਦਰਵਾਜ਼ੇ ਬੰਦ ਕਰ ਲਏ। ਇਹ ਦਰਵਾਜ਼ੇ ਤੇ ਖਲੋਤਾ ਹੋਇਆ ਕਰਲਾਉਂਦਾ ਰਿਹਾ, ਚੀਕਾਂ ਮਾਰਦਾ ਰਿਹਾ, ਕਹਿੰਦਾ ਵੀ ਤੂੰ ਦੋ ਸਾਲ ਦਾ ਛੱਡ, ਪੰਜ ਸਾਲਾਂ ਦਾ ਤੈਨੂੰ ਸਵਰਗ ਦੇ ਦਿੰਨੇ ਆ, ਤੂੰ ਦਰਵਾਜ਼ਾ ਖੋਲ ਤੇ ਸਹੀ, ਮੇਰੇ ਦਰਸ਼ਨ ਕਰ ਲੈ। ਉਹ ਕਹਿੰਦਾ ਮੈਨੂੰ ਤੇਰੇ ਸਵਰਗਾਂ ਦੀ ਲੋੜ ਨਹੀਂ, ਕਿਉਂਕਿ ਮੈਂ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਸਵਰਗ ਗੁਰੂ ਦੇ ਚਰਨਾਂ ਤੋਂ ਵਾਰ ਦਿੱਤੇ ਨੇ, ਕਿਉਂਕਿ ਗੁਰੂ ਤੇ ਭਰੋਸਾ ਸੀ ਉਸ ਨੂੰ। ਤੇ ਉਹੀ ਤਪਾ ਜਿੰਨਾ ਲੋਕਾਂ ਨੂੰ ਇਹ ਗੱਲ ਆਖਦਾ ਸੀ ਤੁਹਾਨੂੰ ਇੱਕ ਸਾਲ ਦਾ ਸਵਰਗ ਦੇ ਦਿੰਨੇ ਆ, ਤੇ ਸੱਚ ਜਾਣਿਓ ਉਹੀ ਤਪਾ ਉਸੇ ਸਿੱਖ ਦੇ ਅੱਗੇ ਹੱਥ ਜੋੜ ਕੇ ਤਰਲੇ ਪਿਆ ਪਾਉਂਦਾ, ਕਹਿੰਦਾ ਤੇਰੇ ਗੁਰੂ ਦਾ ਵਾਸਤਾ ਹੀ ਦਰਵਾਜ਼ਾ ਖੋਲ। ਪਹਿਲਾਂ ਤਪਾ ਕਹਿੰਦਾ ਸੀ ਤੂੰ ਮੇਰੇ ਦਰਸ਼ਨ ਕਰ, ਅੱਜ ਇਹ ਤਪਾ ਤੇਰੇ ਦਰਸ਼ਨ ਕਰਨਾ ਚਾਹੁੰਦਾ। ਵੀ ਇਹੋ ਜਿਹਾ ਕੋਈ ਗੁਰੂ ਦਾ ਸੁੱਖ ਹੋ ਸਕਦਾ ਵੀ ਜਿਹਦੇ ਉੱਤੇ ਐਡਾ ਵੱਡਾ ਸਿੱਖ ਨੂੰ ਗੁਰੂ ਦੇ ਉੱਤੇ ਭਰੋਸਾ ਹੋਵੇ, ਭਰੋਸਾ ਹੋਵੇ ਤੇ ਇਹੋ ਜਿਹਾ ਭਰੋਸਾ ਮੰਗੀਏ। ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਭਰੋਸੇ ਦੀ ਦਾਤ ਦੇਵੋ। ਭਰੋਸਾ ਹੋਵੇ ਕਿਹੋ ਜਿਹਾ, ਜਿਹੋ ਜਿਹਾ ਭਾਈ ਤਰਲੋਕੇ ਨੂੰ ਦਿੱਤਾ ਸੀ। ਤੇ ਜਿਸ ਦਿਨ ਗੁਰੂ ਦੇ ਉੱਤੇ ਵਿਸ਼ਵਾਸ ਆ ਗਿਆ ਨਾ, ਫਿਰ ਇੱਕ ਅਰਦਾਸ ਕਰਾਂਗੇ, ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ। ਤੇ ਸਾਰਾ ਸੰਸਾਰ ਯਕੀਨ ਤੇ ਚੱਲਦਾ ਪਿਆ, ਭਰੋਸਾ ਯਕੀਨ ਤੇ ਚੱਲਦਾ। ਜੇਕਰ ਜਿੰਨੇ ਰਿਸ਼ਤੇ ਨੇ ਨਾ, ਸਾਰੇ ਰਿਸ਼ਤੇ ਭਰੋਸੇ ਤੇ ਚੱਲਦੇ ਪਏ ਜੇ। ਜੇਕਰ ਤੁਹਾਡੇ ਅੰਦਰ ਭਰੋਸਾ ਹੈ ਤੇ ਹਜ਼ਾਰਾਂ ਕੋਹਾਂ ਤੇ ਬੈਠਾ ਹੋਇਆ ਵੀ ਰਿਸ਼ਤਾ ਨਿਭ ਸਕਦਾ ਹੈ। ਜੇਕਰ ਭਰੋਸਾ ਨਹੀਂ ਤੇ ਭਾਵੇਂ ਤੁਸੀਂ ਇਕੱਠੇ ਵੀ ਰਹਿ ਰਹੇ ਹੋ, ਭਰੋਸਾ ਤਾਂ ਵੀ ਨਹੀਂ, ਫਿਰ ਰਿਸ਼ਤੇ ਤਾਂ ਵੀ ਨਹੀਂ ਨਿਭਦੇ। ਸੋ ਜਿੰਨੀ ਦੁਨੀਆ ਹੈ, ਜਿੰਨਾ ਸੰਸਾਰ ਹੈ, ਇਹ ਸਾਰਾ ਇੱਕ ਭਰੋਸੇ ਤੇ ਚੱਲਦਾ ਪਿਆ, ਪਰ ਅਸਲ ਦਾ ਜਿਹੜਾ ਭਰੋਸਾ ਹੈ ਉਹ ਭਰੋਸਾ ਮਾਲਕ ਤੋਂ ਮੰਗੀਏ। ਉਹਦੇ ਅੱਗੇ ਸਿੱਖ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਭਰੋਸੇ ਦੀ ਦਾਤ ਪਾਓ। ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।